ਤੈਨੂੰ ਡਿਟੇਲ ਦੱਸਤੀ ਆ।
ਜੀ।
50 ਲੱਖ ਰੁਪਏ ਚਾਹੀਦਾ, 2 ਦਿਨਾਂ ਦਾ ਟਾਈਮ ਦਿੱਤਾ।
ਜੀ।
ਠੀਕ ਆ, ਕਿਸੇ ਗਲਤ ਫਹਿਮੀ ਚ ਨਾ ਰਹੀਂ।
ਜੀ।
ਕਿਵੇਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ।
ਵੀਰ ਤੂੰ, ਮੈਂ ਤਿਆਰ ਆ, ਤੂੰ ਮਾਰ ਯਾਰ, ਫੈਮਿਲੀ ਮਾਰ, ਮੈਨੂੰ ਦੱਸ, ਮੈਨੂੰ ਦੱਸ, ਪਹਿਲਾਂ ਮੈਨੂੰ ਮਾਰੀ। ਜੇ ਤੂੰ ਵਾਕਈ ਮਰਦ ਆ ਤੂੰ ਯਾਰ ਮੈਨੂੰ ਮਾਰ। ਤੂੰ ਵੀ ਕਿਸੇ ਮਾਂ ਦਾ ਪੁੱਤ ਆ ਤੇ ਮੈਨੂੰ ਦੱਸੀ। ਮੈਨੂੰ ਪਹਿਲਾਂ ਮਾਰੀ ਜੇ ਤੂੰ ਵਾਕਈ ਆਪਣੇ ਪਿਓ ਦਾ ਪੁੱਤ ਆ। ਤੇਰੀ ਸਾਡਾ ਜੀਣਾ ਹਰਾਮ ਕੀਤਾ ਈ। ਤਾਂ ਹੁਣੇ ਦੱਸ ਕਿੱਥੇ ਆਵਾਂ ਮੈਂ?
ਤੁਸੀਂ ਗੈਂਗਸਟਰ ਹੋ, ਉਹ ਰੋਜ਼ ਦਿਹਾੜੀਆਂ ਧਮਕੀਆਂ ਦੇਂਦੇ ਤਾਂ ਮੈਨੂੰ ਮੱਖੜਾ ਤੇ ਤੁਹਾਨੂੰ ਇੱਕੋ ਗੱਲ ਕਹੀ ਆ ਮੈਂ, ਮਾਰਨਾ ਜੱਟ ਦਲੇਰ ਜੇ। ਜੇ ਤੁਹਾਨੂੰ ਮੈਂ 50 ਲੱਖ ਦੇ ਦਿੰਦਾ, ਉਹ ਅਟਾਰੀ ਤੇ ਦੱਲੇ ਆ, ਦੱਲੇ ਤੇ ਆ, ਦੱਲੇ ਆੜ੍ਹਤੀ, ਜਿਨ੍ਹਾਂ ਨੇ 20-20 ਲੱਖ ਰੁਪਈਆ ਨੂੰ ਦੇਤਾ, ਜੱਟ ਨਹੀਂ ਤੇ ਦਿੰਦਾ।
ਪੂਰੇ ਪੰਜਾਬ ਦਾ ਤੇ ਪੂਰੀ ਮੈਂ ਪੰਜਾਬ ਗਵਰਨਮੈਂਟ ਦਾ ਬੇੜਾ ਗਰਕ ਗਿਆ।
ਆਮ ਆਦਮੀ ਪਾਰਟੀ ਪੰਜਾਬ ਵਿੱਚ ਫੇਲੀਅਤ ਮੁਰਦਾਬਾਦ।
ਤੇ ਬੀਤੇ ਦਿਨੀਂ ਇੱਕ ਨੌਜਵਾਨ ਨੂੰ ਗੈਂਗਸਟਰਾਂ ਵੱਲੋਂ ਧਮਕੀ ਭਰੇ ਫੋਨ ਆਏ, ਜਿਸ ਵਿੱਚ ਉਸ ਤੋਂ 50 ਲੱਖ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਗਈ ਸੀ। ਇਹ ਵੀਡੀਓ ਬਿਕਰਮ ਮਜੀਠੀਆ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੁਣ ਇੰਨਾ ਭਖ ਗਿਆ ਕਿ ਨੌਜਵਾਨ ਪਿਸਤੌਲ ਲੈ ਕੇ ਸੜਕ ਤੇ ਆ ਕੇ ਬੈਠ ਗਿਆ। ਦਰਅਸਲ ਨੌਜਵਾਨ ਨੂੰ ਜੋ ਫਿਰੌਤੀ ਦੀ ਕਾਲ ਆਈ ਸੀ, ਉਸ ਵਿੱਚ ਉਸ ਤੋਂ 50 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਅਤੇ ਜਦੋਂ ਨੌਜਵਾਨ ਨੇ 50 ਲੱਖ ਰੁਪਏ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਗੈਂਗਸਟਰਾਂ ਨੇ ਉਸ ਦੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਜੰਮ ਕੇ ਗਾਲੀ ਗਲੋਚ ਹੋਇਆ ਸੀ ਅਤੇ ਇਸੇ ਮਾਮਲੇ ਨੂੰ ਲੈ ਕੇ ਹੁਣ ਨੌਜਵਾਨ ਆਪਣੇ ਦੋਸਤਾਂ ਨਾਲ ਸੜਕ ਤੇ ਆ ਕੇ ਬੈਠ ਗਿਆ। ਨੌਜਵਾਨ ਆਪਣੇ ਪਿਸਤੌਲ ਨਾਲ ਸੜਕ ਤੇ ਬੈਠ ਗਿਆ ਅਤੇ ਗੈਂਗਸਟਰਾਂ ਨੂੰ ਲਲਕਾਰਨ ਲੱਗਿਆ, ਜਿਸ ਦੀਆਂ ਵੀਡੀਓ ਸਾਹਮਣੇ ਆਈਆਂ ਨੇ। ਇਸ ਨੌਜਵਾਨ ਨੇ ਇਸ ਸਭ ਲਈ ਪੰਜਾਬ ਪੁਲਿਸ ਅਤੇ ਸਰਕਾਰ ਨੂੰ ਵੀ ਜ਼ਿੰਮੇਵਾਰ ਦੱਸਿਆ ਹੈ।
ਤੇਰੀ ਘਰ ਵਾਲੀ ਦਾ ਨਾਮ ਮਲਕੀਤ ਕੌਰ।
ਜੀ।
ਠੀਕ ਹੈ?
ਜੀ।
ਅਟਾਰੀ ਦੇ ਆ ਤੁਸੀਂ?
ਜੀ।
ਸਮਝ ਗਿਆ? ਕੋਕਾ ਕੋਲਾ ਦਾ ਤੁਸੀਂ ਕੰਮ ਕਰਦੇ, ਸਕੂਲ ਆ ਤੇਰਾ ਤੇ ਤੇਰੀ ਘਰ ਵਾਲੀ ਦਾ ਉੱਥੇ ਦੀ ਪ੍ਰਿੰਸੀਪਲ ਆ।
ਜੀ।
ਤੇ ਤੇਰੇ ਭਰਾ ਜਿਹੜਾ ਤੇਰਾ
ਵੀਰ ਜੀ, ਮੈਂ ਦੇਖੋ ਮੇਰੀ ਗੱਲ
ਮੇਰੀ ਗੱਲ ਪੰਜਾਬੀ ਚ ਸੁਣ ਲੈ।
ਹਾਂਜੀ।
ਮੇਰੇ ਕੋਲੇ ਸਾਰੀ ਡਿਟੇਲ ਆ। ਤੈਨੂੰ ਜੇ 2 ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ, ਤੇ ਉਹਦਾ ਇਹੀ ਕਾਰਨ ਸੀਗਾ, ਤੈਨੂੰ ਫੋਨ ਨਹੀਂ ਕਰਿਆ ਸੀਗਾ।
ਹਾਂਜੀ। ਜੀ।
ਤੈਨੂੰ ਡਿਟੇਲ ਦੱਸਤੀ ਆ।
ਜੀ।
50 ਲੱਖ ਰੁਪਏ ਚਾਹੀਦਾ, 2 ਦਿਨਾਂ ਦਾ ਟਾਈਮ ਦਿੱਤਾ।
ਜੀ।
ਠੀਕ ਆ, ਕਿਸੇ ਗਲਤ ਫਹਿਮੀ ਚ ਨਾ ਰਹੀਂ।
ਜੀ।
ਕਿਵੇਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ।
ਇੰਨੇ ਦਿਨ ਉਹ ਲੱਖ ਲਾਹਨਤ ਓਏ, ਲੱਖ ਲਾਹਨਤ ਆ। ਖੜੇ ਸੜਕ ਦੇ ਵਿੱਚ ਜਿਹੜੇ ਤੁਸੀਂ ਗੈਂਗਸਟਰ ਹੋ, ਉਹ ਰੋਜ਼ ਦਿਹਾੜੀਆਂ ਧਮਕੀਆਂ ਦੇਂਦੇ ਤਾਂ ਮੈਨੂੰ ਮੱਖੜਾ ਤੇ ਤੁਹਾਨੂੰ ਇੱਕੋ ਗੱਲ ਕਹੀ ਆ ਮੈਂ, ਮਾਰਨਾ ਜੱਟ ਦਲੇਰ ਜੇ।
ਜੇ ਤੁਹਾਨੂੰ ਮੈਂ 50 ਲੱਖ ਦੇ ਦਿੰਦਾ, ਉਹ ਅਟਾਰੀ ਤੇ ਦੱਲੇ ਆ, ਦੱਲੇ ਤੇ ਆ, ਦੱਲੇ ਆੜ੍ਹਤੀ, ਜਿਨ੍ਹਾਂ ਨੇ 20-20 ਲੱਖ ਰੁਪਈਆ ਨੂੰ ਦੇਤਾ। ਜੱਟ ਨਹੀਂ ਤੇ ਦਿੰਦਾ। ਜੱਟ ਨੇ, ਜੱਟ ਨੇ ਕੋਈ ਅਟਾਰੀ 'ਚ ਕਹਿ ਦੇ ਮੈਂ ਬੇਈਮਾਨੀ ਕੀਤੀ ਆ, ਉਹ ਕੋਈ ਇਸ ਇਲਾਕੇ 'ਚ ਕਹਿ ਦੇ ਕਦੀ ਰਿਸ਼ਵਤ, ਕੋਈ ਨਸ਼ੇ ਵਾਲੇ ਦਾ ਸਾਥ ਦਿੱਤਾ ਤੇ ਮੈਂ ਖੜਾ।
ਚਾਰ ਪੰਜ ਗੋਲੀ ਮਾਰਨੀ, ਇੱਥੇ ਆ ਕੇ ਮਾਰੇ, ਇੱਥੇ ਖਲੋ ਕੇ ਆ ਕੇ ਮਾਰੇ।
ਖੜਾ ਜੇ ਅੱਜ ਜਿਹੜੇ ਭਰਾ ਖੜੇ ਮੇਰੇ ਨਾਲ, ਮੈਂ ਖੜਾ ਜੇ ਇਹਨਾਂ ਨਾਲ। ਇਤਿਹਾਸ ਕਾਇਮ ਕਰਨਾ ਜੇ, ਜੋ ਮਰਜ਼ੀ ਹੁਣ ਕਰੀ ਜਾਵੇ, ਪਰ ਇੱਕੋ ਗੱਲ ਵਾਰ ਵਾਰ ਕਹੂੰਗਾ, SHO ਮੈਨੂੰ ਅਮਨਦੀਪ ਸਿੰਘ SHO ਵਰਗਾ ਨਹੀਂ ਜੇ ਮਿਲਿਆ।
ਕੋਈ ਲੋ
2 ਦਿਨਾਂ ਦੇ ਵਿੱਚ ਇਤਿਹਾਸ ਕਾਇਮ ਕੀਤਾ ਸੀ ਉਹਨੇ। ਦੁਖੀ ਹੋ ਗਿਆ ਮੈਂ ਆਪਣੀ ਸਰਕਾਰ ਤੋਂ, ਦੁਖੀ ਹਾਂ।
ਭਾਜੀ, ਇਹ ਕੋਈ ਕਾਨੂੰਨ ਹੈ?
ਕਾਨੂੰਨ, ਉਹ ਦੇਖੋ, ਜੇਲ੍ਹ ਬਣਾਤਾ ਮੇਰੇ ਘਰ ਨੂੰ।
ਇੱਧਰ ਤੇਰੇ ਭਰਾ ਆ ਗਏ ਕਿ ਨਾ? ਤੇਰੇ ਭਰਾ ਆਏ ਕਿ ਨਹੀਂ?
ਜੱਟੋ ਨਾਲ ਆ, ਨਾਲ।
ਤੇਰੇ ਆਏ ਭਰਾ ਤੇਰੇ ਨਾਲ ਕਿ ਨਹੀਂ?
ਨਾਲ ਆ, ਖੜਾ ਮੈਂ। ਮੈਂ ਕਿਸੇ ਦੱਲੇ ਦੇ ਨਾਲ ਨਹੀਂ ਖੜਾ, ਮੈਂ ਕਿਸੇ ਚੋਰ ਦੇ ਨਾਲ ਨਹੀਂ ਖੜਾ।
ਜਿਹਨੇ ਗੋਲੀ ਮਾਰਨੀ ਲੈ, ਅਸੀਂ ਵੀ
ਖੜਾ ਆ, ਖੜਾ।
ਅਸੀਂ ਖਲੋਤੇ ਯਾਰ, ਸਾਨੂੰ ਥੋੜਾ ਅਸੀਂ ਕਹਿਣਾ, ਇਹ ਥੋੜਾ ਸਾਡੇ, ਉਹ ਸਾਡਾ ਬੱਚਾ ਜਿੰਨੇ ਗੱਲ
ਜੇ ਕਿਸੇ ਬਾਰੇ ਗੱਲ ਕਰ ਦਈਏ, ਇੱਥੇ ਪਹਿਲਾਂ ਕਹੇ ਤੂੰ ਸਾਡਾ ਬੰਦਾ।
0 ਮੀਟਰ ਤੋਂ
ਉਹ ਸਾਡੇ ਹੁਕਮਰਾਨ ਹੀ ਸਾਡੇ ਬਹੁਤ ਵਾਰੀ ਦੱਲਿਆਂ ਨਾਲ ਰਲੇ ਹੋਏ ਆ, ਸਮਗਲਰਾਂ ਨੂੰ ਛਡਾਉਣਗੇ। ਇਹੋ ਜਿਹੇ ਲੱਖ ਲਾਹਨਤ ਦੇ।
ਆਪਣੇ ਆਪਣੇ ਆ ਵੀਰ, ਆਪਣੇ।
ਸਿਆਸਤ ਕੀਤੀ ਭੈਣ ਚੋ ਚੋਰ ਸਾਰੇ। ਚੋਰ।
ਆ ਜਾ, ਇੱਥੇ ਆ ਜਾਓ, ਇੱਥੇ ਆ ਜਾਓ ਵੀਰ ਜੀ।
ਖੜਾ ਮੈਂ ਰਾਤ ਸਾਰੀ ਇੱਥੇ। ਟਾਈਮ ਆ। ਤੁਸੀਂ ਮੈਨੂੰ ਟਾਈਮ ਦਿੱਤਾ ਨਾ ਪੁੱਤ, ਤੈਨੂੰ ਸਵੇਰ ਤੱਕ ਮਾਰਨਾ। ਓਏ ਗੈਂਗਸਟਰ ਆ, ਓ ਵਾਕਈ ਤੂੰ ਅਸਲੀ ਮਾਂ ਦਾ ਪੁੱਤ ਆ। ਓਏ ਅਸਲੀ ਮਾਂ
ਖਲਾ ਲਾ ਗੱਡੀ ਇੱਧਰ ਸਾਈਡ ਤੇ।
ਓਏ ਅਸਲੀ ਮਾਂ ਦਾ ਪੁੱਤ ਆ। ਕੋਈ ਨਹੀਂ, ਖੜਾ ਈ ਆ, ਖੜਾ ਈ ਆ, ਖੜਾ ਈ ਮੇਰਾ ਪਿੰਡ ਆ, ਖੜਾ ਈ। ਆ ਭਾਵੇਂ ਪਾਰਟੀ ਬਾਜੀ ਨਹੀਂ ਰਹੀ, ਮੈਂ ਲੱਖ ਲਾਹਨਤ ਆਮ ਆਦਮੀ ਪਾਰਟੀ ਤੇ, ਕਰੋੜ ਕਰੋੜ ਲਾਹਨਤ ਆਮ ਆਦਮੀ ਪਾਰਟੀ ਤੇ। ਓਏ ਹੁੰਦਾ ਕੁੰਵਰ ਵਿਜੇ ਪ੍ਰਤਾਪ, ਹੁੰਦਾ ਕੁੰਵਰ ਵਿਜੇ ਪ੍ਰਤਾਪ, ਓਏ ਪੰਜਾਬ ਦਾ ਗ੍ਰਹਿ ਮੰਤਰੀ ਹੁੰਦਾ ਕੁੰਵਰ ਵਿਜੇ ਪ੍ਰਤਾਪ ਪੰਜਾਬ ਦਾ।
ਤਾਂ ਮਾਮਲਾ ਅੰਮ੍ਰਿਤਸਰ ਦੇ ਹਲਕਾ ਅਟਾਰੀ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਇੱਕ ਨੌਜਵਾਨ ਨੂੰ ਵਿਦੇਸ਼ੀ ਨੰਬਰਾਂ ਤੋਂ ਇੰਟਰਨੈਟ ਕਾਲ ਰਾਹੀਂ 50 ਲੱਖ ਰੁਪਏ ਦੀ ਰੰਗਦਾਰੀ ਮੰਗੀ ਜਾ ਰਹੀ ਹੈ। ਨੌਜਵਾਨ ਨੂੰ ਲਗਾਤਾਰ ਧਮਕੀ ਭਰੇ ਫੋਨ ਆ ਰਹੇ ਨੇ, ਜਿਸ ਤੋਂ ਬਾਅਦ ਇਹ ਨੌਜਵਾਨ ਆਪਣੇ ਦੋਸਤਾਂ, ਮਿੱਤਰਾਂ ਤੇ ਪਿੰਡ ਵਾਸੀਆਂ ਨੂੰ ਇਕੱਠਾ ਕਰਕੇ ਸੜਕ ਤੇ ਬੈਠ ਗਿਆ ਅਤੇ ਇਸ ਵੱਲੋਂ ਜਿੱਥੇ ਗੈਂਗਸਟਰਾਂ ਨੂੰ ਲਲਕਾਰਿਆ ਗਿਆ, ਉੱਥੇ ਹੀ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ। ਨੌਜਵਾਨ ਨੇ ਥਾਣੇ ਦੇ ਬਾਹਰ ਧਰਨਾ ਦਿੱਤਾ ਅਤੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਨੌਜਵਾਨ ਮੁਤਾਬਕ ਉਹ ਪ੍ਰਾਈਵੇਟ ਤੌਰ ਤੇ ਆਪਣਾ ਕਾਰੋਬਾਰ ਕਰਦਾ ਹੈ, ਪਰ ਕੁਝ ਲੋਕ ਉਸ ਨੂੰ ਕਾਲਾਂ ਕਰਕੇ ਰੰਗਦਾਰੀ ਦੀ ਲਗਾਤਾਰ ਮੰਗ ਕਰ ਰਹੇ ਨੇ, ਜਿਸ ਕਾਰਨ ਉਸ ਦਾ ਜੀਣਾ ਮੁਹਾਲ ਹੋ ਗਿਆ ਹੈ। ਉਸ ਦਾ ਪਰਿਵਾਰ ਘਰ ਵਿੱਚ ਜੇਲ੍ਹ ਵਾਂਗੂ ਰਹਿਣ ਨੂੰ ਮਜਬੂਰ ਹੋ ਗਿਆ ਹੈ।
ਕੋਲਾ ਦਾ ਡੈਂਪ, ਕੋਕਾ ਕੋਲਾ ਦਾ ਕਾਰੋਬਾਰ ਕਰਦਾ ਔਰ ਇੱਕ ਸੰਸਥਾ ਦਾ ਸਕੂਲ ਚਲਾਉਂਦਾ।
ਜੋ ਤੁਸੀਂ ਦੇਖ ਹੀ ਰਹੇ ਕਿ ਅੱਜ ਦੇ ਜੋ ਹਾਲਾਤ ਹੋਏ ਆ, ਆਏ ਦਿਨ ਫਰੌਤੀਆਂ ਦੀਆਂ ਧਮਕੀਆਂ ਆਉਂਦੀਆਂ, ਜੇ ਫਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹੀ ਕੰਮ ਮੇਰੇ ਨਾਲ ਹੋਇਆ। ਮੈਨੂੰ ਇੱਕ ਹਫ਼ਤੇ ਤੋਂ ਧਮਕੀਆਂ ਆ ਰਹੀਆਂ ਸੀ। ਔਰ ਠੀਕ ਹੈ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਆ, ਬਾਹਰ ਲਾਈ ਹੋਈ ਆ। ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ੍ਹ ਵਾਂਗੂ ਆਪਣਾ ਬੱਚਾ ਸਕੂਲੋਂ ਢਾਹ ਕੇ, ਮੇਰੀ ਵਾਈਫ ਪ੍ਰਿੰਸੀਪਲ ਆ, ਸਕੂਲ 'ਚ ਨਹੀਂ ਜਾ ਰਹੀ, ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ।
ਜਿਹੜੀ ਧਮਕੀ ਆ ਰਹੀ ਹੈ, ਕਿੰਨਾ ਬੰਦਿਆਂ ਵੱਲੋਂ ਆ ਰਹੀ ਹੈ?
ਇਹ ਬਾਹਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਛ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਵੀ ਉਹਨਾਂ ਕੀ ਟਰੇਸ ਕੀਤਾ।
ਵੀਡੀਓ ਕਾਲ ਆ ਰਹੀ ਹੈ ਕਿ ਕਿਦਾਂ ਨੈਟ ਕਾਲਿੰਗ ਆ ਰਹੀ ਹੈ?
ਨਹੀਂ, ਨੈਟ ਕਾਲਿੰਗ ਆ ਰਹੀ, ਨੈਟ ਕਾਲਿੰਗ ਆ ਰਹੇ, ਕਾਲਿੰਗ ਕਰ ਰਹੇ ਆ, ਕਾਲ ਕਰ ਰਹੇ ਬਾਰ ਬਾਰ। ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ, ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਹਰ।
ਕੀ ਕਹਿੰਦੇ ਕੀ ਹੈ?
ਮੈਨੂੰ ਪਹਿਲਾਂ 50 ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਰੌਤੀ ਮੰਗੀ ਸੀ ਜੀ, ਔਰ ਜਿਸ ਦੇ ਵਿੱਚ ਮੈਂ ਜ਼ਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ। ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ, ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ।
ਇੱਕ ਮਿੰਟ ਯਾਰ।
ਉਸ ਦੇ ਵਿੱਚ ਉਹ ਕਹਿੰਦਾ ਵੀ ਮੈਂ ਖੁਦ ਜਿਹੜਾ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ, ਅਸੀਂ ਆਮ ਆਦਮੀ ਪਾਰਟੀ ਵੱਲੇ ਸਭ ਤੋਂ ਅੱਗੇ ਲੱਗ ਕੇ ਜ਼ੋਰ ਲਾਇਆ। ਔਰ ਉਹ ਕਹਿੰਦਾ ਵੀ ਜ਼ੋਰ ਲਾ ਲਿਆ ਏ, ਤੁਹਾਡੇ ਐਮਐਲਏ ਨੇ ਵੀ ਜ਼ੋਰ ਲਾ ਲਿਆ, ਪ੍ਰਸ਼ਾਸਨ ਨੇ ਕੱਖ ਨਹੀਂ ਮੇਰਾ ਕਰ ਸਕਦੇ। ਔਰ ਹੁਣ ਤੈਨੂੰ ਮੈਂ ਇਹ ਗੱਲ ਦੱਸਦਾ, ਭੱਜ ਲੈ ਜਿੰਨਾ ਭੱਜਣਾ ਹੀ, ਕਹਿੰਦਾ ਤੈਨੂੰ ਠੋਕਣਾ ਹੈ, ਤੇਰਾ ਪਰਿਵਾਰ ਠੋਕਣਾ, ਤੇਰਾ ਪੁੱਤ ਮਾਰਨਾ ਹੀ ਤੇ ਮਾਰਨਾ ਹੀ। ਔਰ ਇਹੀ ਗੱਲ ਮੈਂ ਫਿਰ ਵਾਰ-ਵਾਰ ਕਹਿਣਾ ਚਾਹੁੰਦਾ, ਉਹ ਇਹਨੂੰ ਗੈਂਗਸਟਰ ਨੂੰ ਗਾਲਾਂ ਵੀ ਕੱਢੀਆਂ, ਮੈਂ ਸਾਰਾ ਕੁਝ ਕੀਤਾ। ਔਰ
ਅੱਜ ਤੁਸੀਂ ਲਾਈਵ ਹੀ ਹੋਏ ਇੱਥੇ?
ਹਾਂਜੀ।
ਅੱਜ ਤੁਸੀਂ ਵੀਡੀਓ ਪਾਈ ਸੀ, ਲਾਈਵ ਹੋ ਗਏ ਇੱਥੇ।
ਹਾਂਜੀ, ਉਹਨੂੰ ਡਿਲੀਟ ਕਰ ਦਿੱਤਾ ਗਿਆ ਸ਼ਾਇਦ, ਕਿਉਂਕਿ ਉਹਦੇ ਵਿੱਚ ਮੈਂ ਕੁਝ ਅਪਸ਼ਬਦ ਬੋਲ ਦਿੱਤੇ। ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬੱਚੇ ਪਿੰਡ ਦੇ ਨਾਲ ਸੀ, ਇਸ ਕਰਕੇ ਮੈਨੂੰ ਲੱਗਾ ਕਿ ਸ਼ਾਇਦ ਮੈਂ ਉਹ 'ਚ ਗਾਲਾਂ ਕੱਢੀਆਂ ਨੇ ਜੋ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਇਸ ਕਰਕੇ ਮੈਂ ਉਹਨੂੰ ਡਿਲੀਟ ਕਰ ਦਿੱਤਾ।
ਕੋਈ ਲੱਗਦਾ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ?
ਮੇਰੀ ਅੱਜ ਤੱਕ ਜੇ ਰੰਜਿਸ਼ ਹੁੰਦੀ ਤੇ ਆਹ ਸਾਰਾ ਪਿੰਡ ਮੇਰੇ ਅੱਧੀ ਕਾਲ ਤੇ ਇੱਥੇ ਖੜਾ ਨਾ ਹੁੰਦਾ।
ਉੱਥੇ ਇਸ ਨੌਜਵਾਨ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ, ਜਿਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੇ ਗੈਂਗਸਟਰਾਂ ਖਿਲਾਫ ਪਰਚਾ ਦਰਜ ਕਰ ਲਿਆ ਹੈ। ਐਸਐਚਓ ਹਲਕਾ ਅਟਾਰੀ ਦਾ ਕਹਿਣਾ ਹੈ ਕਿ ਫਿਲਹਾਲ ਇਸ ਨੌਜਵਾਨ ਨੂੰ ਦੋ ਵਾਰ ਫਿਰੌਤੀ ਦੀ ਕਾਲ ਆਉਣ ਤੋਂ ਬਾਅਦ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ ਤੇ ਜਲਦ ਹੀ ਸਾਈਬਰ ਸੈੱਲ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇਹ ਫਰੋਤੀ ਮੰਗਣ ਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਤੇ ਭਾਜੀ, ਇਹਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਨ ਨੰਬਰ ਤੋਂ, ਜਿਹੜਾ ਬਾਹਰ ਦਾ ਨੰਬਰ ਸੀ, ਜਿਹਦੇ ਇਹਨਾਂ ਨੂੰ ਕਿਹਾ ਕਿ ਸਾਨੂੰ 50 ਲੱਖ ਰੁਪਈਆ ਦਿਓ ਤੇ ਆਪਾਂ ਜਿਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ। ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤ ਵੀ ਵਧਾ ਦਿੱਤੀ ਗਈ ਆ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ
ਇਹ
ਸਰ, ਕੀ ਨਾਂ
ਲਿੱਤਾ ਜਾਊਗਾ।
ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਦਾ ਮਾਮਲਾ ਸਾਹਮਣੇ ਆਇਆ ਅਟਾਰੀ ਹਲਕੇ ਚੋਂ?
ਦੱਸਦਾ ਆਪਣਾ ਗੈਂਗਸਟਰ ਜਿਹੜਾ?
ਨਹੀਂ, ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜੀ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ ਮੈਨੂੰ ਤੁਸੀਂ
ਇੱਥੇ ਹੁਣੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਅੱਜ ਤੱਕ ਕੋਈ ਸੁਣਿਆ।
ਪਰ ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ।
ਮੈਂ 4 ਮਹੀਨੇ ਤੋਂ ਇੱਕ ਬੰਦੇ ਵੀ ਕਹਿ ਰਿਹਾ ਕਿ ਮੈਂ ਲੁੱਟਿਆ ਗਿਆ।
ਇਹਦੇ ਸੰਬੰਧੀ ਜੇ ਦਰਖਾਸਤ ਆਈ ਹੁੰਦੀ ਤਾਂ ਆਪਾਂ 100% ਕਾਰਵਾਈ ਕਰਦੇ।
ਹੁਣ ਅੱਗੇ ਸਰ ਆਪਣਾ ਇਹਨਾਂ ਦੇ ਕੀ ਹੈਗੀ ਆ ਚੱਲਣ ਦੀ ਕਾਰਵਾਈ?
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਕੇ ਬੇਨਤੀ ਕੀਤੀ ਹੈ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ, ਜਿਹੜੇ ਬੰਦੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਉਹ ਕਰਕੇ।
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ?
ਨਹੀਂ, ਨੈਟ ਕਾਲ।
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਨੇ ਬੰਦੇ ਦਾ?
ਦੋ ਵਾਰੀ।
ਦੋ ਵਾਰੀ ਆ ਚੁੱਕੇ।
ਬਾਹਰੀ ਨੰਬਰ ਹੈ ਕਿ ਇੱਥੋਂ ਦਾ ਹੀ ਹੈ?
ਬਾਹਰ ਦਾ, ਬਾਹਰ ਦਾ ਨੰਬਰ ਇੱਕ ਹੀ ਹੈ।
ਠੀਕ ਹੈ ਜੀ।
ਤਾਂ ਇਸ ਨੌਜਵਾਨ ਨੂੰ ਇੰਟਰਨੈਟ ਰਾਹੀਂ ਲਗਾਤਾਰ ਧਮਕੀ ਅਤੇ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ, ਉਸ ਤੋਂ 50 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਬੀਤੇ ਕੱਲ ਬਿਕਰਮ ਮਜੀਠੀਆ ਨੇ ਇਹ ਵੀਡੀਓ ਸ਼ੇਅਰ ਕੀਤੀਆਂ ਸੀ ਅਤੇ ਪੰਜਾਬ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਸੀ। ਬਿਕਰਮ ਮਜੀਠੀਆ ਨੇ ਇਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਦਾ ਅਸਤੀਫਾ ਤੱਕ ਮੰਗਿਆ ਸੀ, ਪਰ ਦੂਜੇ ਪਾਸੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਲਗਾਤਾਰ ਭੈ ਵਿੱਚ ਜੀ ਰਹੇ ਨੇ, ਉਹਨਾਂ ਨੂੰ ਘਰੋਂ ਬਾਹਰ ਜਾਣ ਤੱਕ ਮੁਸ਼ਕਿਲ ਆ ਰਹੀ ਹੈ। ਉੱਥੇ ਹੀ ਪਰਿਵਾਰ ਵੱਲੋਂ ਇੱਕ ਸੀਸੀਟੀਵੀ ਵੀਡੀਓ ਵੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਕੁਝ ਸ਼ੱਕੀ ਉਹਨਾਂ ਦੇ ਘਰ ਦੇ ਬਾਹਰ ਘੁੰਮਦੇ ਨਜ਼ਰ ਆਏ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.